ਸਾਰੇ ਮੁਲਾਜ਼ਮ ਆਏ ਹੋਏ ਨੇ ਇੱਥੋਂ ਦੇ ਬਿਲਡਰਸ ਦੇ। ਜੇ ਕੋਈ ਬਾਂਹ ਕੱਢ ਕੇ ਕਹਿ ਦੇਵੇ ਮੇਰੇ ਘਰ ਵਿੱਚ ਇਹਨਾਂ ਦੇ ਕੋਲੋਂ ਠੈਨੀ ਵੀ ਆਈ ਹੈ, ਜੇ ਠੈਨੀ ਵੀ ਦੇ ਦਾਵਾ ਕਰ ਦੇਣ, ਸਾਰੇ ਐਮਐਲਏ ਨੇ ਇਹਨਾਂ ਤੋਂ ਪੈਸੇ ਫੜੇ ਹੈ, ਜੇ ਦਾਵਾ ਕਰ ਦੇਣ ਵੀ ਮੇਰੇ ਘਰ ਵਿੱਚ ਕਦੇ ਇਹਨਾਂ ਦੀ ਅੱਧੀ ਰੋਟੀ ਵੀ ਆਈ ਹੈ, ਤੇ ਮੇਰੇ ਇਨਸਾਨ ਹੋਣ ਉੱਤੇ, ਰੱਬ ਦਾ ਜੀ ਹੋਣ ਉੱਤੇ ਲਾਹਨਤ ਹੈ। ਤੇ ਮੈਂ ਪਹਿਲੇ ਦਿਨ ਤੋਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਮੈਂ ਲੋਕਾਂ ਨਾਲ ਖੜੂੰਗੀ, ਤੁਹਾਡੇ ਨਾਲ ਹੀ ਖੜੀ ਹਾਂ। ਅੰਦਰ ਨੇ ਜੀ ਉਹ, ਜਿੱਦਣ ਦੀ ਸਾਡੀ ਸਰਕਾਰ ਆਈ ਅਸੀਂ ਬਾਹਰ ਨਹੀਂ ਆਉਣਾ। ਸੋ ਲੋਕਾਂ ਨਾਲ ਧੋਖਾ ਕਰਨਾ ਬੰਦ ਕਰੋ, ਲੋਕਾਂ ਨਾਲ ਧੋਖਾ ਕਮਾਉਣਾ ਬੰਦ ਕਰੋ, ਕੰਮ ਓਨਾ ਕੁ ਕਰੋ ਜਿੰਨਾ ਕੁ ਹਜਮ ਹੋ ਜੇ। ਇੰਨਾ ਧਨ ਦੌਲਤ ਕਮਾਈ ਦਾ ਕੀ ਫਾਇਦਾ ਕਿ ਸਾਰੇ ਟੱਬਰ ਨੂੰ ਡਰ ਲੱਗਦਾ ਹੈ, ਤੇ ਜਿਹੜਾ ਤੁਹਾਡਾ ਮੇਨ ਬਿਲਡਰ ਹੈ ਉਹ ਜੇਲ੍ਹ 'ਚ ਬੈਠਾ, ਕੀ ਫਾਇਦਾ ਹੈ? ਇੰਨੀ ਮਾਇਆ, ਇੰਨਾ ਧਨ ਦੌਲਤ ਇਕੱਠੇ ਕਰਨ ਦਾ ਕੀ ਫਾਇਦਾ ਜਿਹੜੀ ਤੁਹਾਨੂੰ ਜੇਲ੍ਹ 'ਚ ਸੁੱਟ ਦਵੇ, ਜਿਹੜੀ ਤੁਹਾਨੂੰ ਰਾਤ ਨੂੰ ਨੀਂਦ ਨਾ ਆਉਣ ਦਵੇ, ਜਿਹੜੀ ਨੀਂਦ ਦੀਆਂ ਗੋਲੀਆਂ ਖਾ ਕੇ ਵੀ ਨੀਂਦ ਨਾ ਆਵੇ, ਜਿੱਥੇ ਤੁਹਾਨੂੰ ਸਾਰਾ ਦਿਨ ਪਲਾਨ ਕਰਨਾ ਪਵੇ ਵੀ ਕੋਰਟ ਦੇ ਕੇਸਾਂ ਨੂੰ ਕਿਵੇਂ ਨਜਿੱਠਣਾ ਹੈ। ਐਸੇ ਪੈਸੇ ਦਾ ਕੋਈ ਫਾਇਦਾ ਨਹੀਂ ਹੁੰਦਾ। ਘੱਟ ਖਾ ਲਓ ਪਰ ਸਕੂਨ ਦਾ ਖਾਓ।